ਉੱਥੇ ਇਹ ਸਿੰਘ ਕੌਰ ਕੱਟਣਗੇ, ਇਹ ਫਲਾਨਾ ਕੱਟਣਗੇ, ਇਹਦਾ ਜਵਾਬ ਮੰਗਾਂਗੇ ਅਸੀਂ ਇਹਨਾਂ ਤੋਂ। ਇਹ ਸਿਰਫ ਟ੍ਰੇਲਰ ਹੈ, ਸਿਰਫ ਟ੍ਰੇਲਰ, ਸਿਰਫ ਦੱਸਿਆ ਮਤਲਬ ਇਹ ਤਾਂ ਸਿਰਫ ਇੰਨਾ ਹੀ ਹੈ। ਉਸ ਤੋਂ ਬਾਅਦ ਕੱਲੇ ਕੱਲੇ ਦੀਆਂ ਕਰਤੂਤਾਂ ਸਾਡੇ ਕੋਲ ਪਈਆਂ, ਕੱਲੇ ਕੱਲੇ ਦੀ। ਮੇਰੀ ਕੋਈ ਹੋਵੇ ਇੱਥੇ ਜਾਰੀ ਕਰ ਦਿਓ, ਪ੍ਰੈਸ ਨੂੰ ਜਾਰੀ ਕਰ ਦਿਓ। ਕੋਈ ਮੇਰੀ ਪੰਥ ਵਿਰੋਧੀ ਕਰਤੂਤ, ਕੋਈ ਮੇਰਾ ਦੋਸ਼ ਇੱਥੇ ਕੋਈ ਮੇਰਾ ਆਰਐਸਐਸ ਦੇ ਏਜੰਟ ਹੋਣ ਦਾ ਸਬੂਤ ਇੱਥੇ ਪ੍ਰੈਸ ਨੂੰ ਜਾਰੀ ਕਰ ਜਾਣ, ਮੈਨੂੰ ਕੋਈ ਇਤਰਾਜ਼ ਨਹੀਂ। ਜਾਰੀ ਇੱਥੇ ਇਹਨੂੰ ਕਹਿ ਵੀ ਜਾਰੀ ਕਰ ਦਿਓ,
ਅਕਾਲ ਤਖਤ ਤੇ ਜਾ ਕੇ ਆਪਦਾ ਡਿਊਟੀ ਹੈ
ਜਾਰੀ ਕਰ ਦਿਓ। ਨਹੀਂ ਦੱਸਿਆ ਹੈ, ਜਾਰੀ।
ਸਮਝਿਆ ਤਾਂ ਕੋਈ ਗੱਲ ਨਹੀਂ, ਬਾਅਦ ਚ ਬੈਠ ਕੇ ਗੱਲ।
ਹਾਂ, ਬਾਕੀ ਆ ਆ ਆ ਆ ਮੂੰਹੋਂ ਇੱਕ ਸਾਡੇ ਕੋਲੇ ਮਤਲਬ ਗੁਟਕਾ ਸਾਹਿਬ ਹੈ, ਉਹ ਕੁਛ ਮਤਲਬ ਕੂੜ ਕਹਾਣੀਆਂ ਲਿਖੀਆਂ ਸੁਖਮਨੀ ਸਾਹਿਬ ਤੋਂ ਪਹਿਲਾਂ, ਜਿਹੜਾ ਕਿ ਮੇਰੇ ਗੁਰੂ ਨੂੰ ਨਾ ਪੰਜਵੇਂ ਪਾਤਸ਼ਾਹ ਦਾ ਕੋਹੜ ਵੀ ਲਾਤਾ ਇਹਨਾਂ ਨੇ, ਕੋਹੜ ਤੱਕ ਵੀ ਲਾਤਾ ਗੁਰੂ ਨੂੰ, ਕੋਹੜ ਵੀ ਸ੍ਰੀ ਜਾਂਦੇ ਤਾਂ ਬਚਨਾਂ ਨਾਲ ਕੋਹੜ ਹੋਇਆ ਸੀ, ਕੋਹੜ ਤੱਕ ਲਾਤਾ ਇਹਨਾਂ ਨੇ। ਕੋਹੜ ਤੱਕ ਲਾਉਣ ਵਾਲੇ ਗੁਰੂ ਨੂੰ ਆਪਣੇ ਆਪ ਨੂੰ ਕਹਾਉਂਦੇ ਨੇ ਮਹਾਂਪੁਰਖ। ਤੇ ਇਹ ਘਰਾਂਗਣੇ ਵਾਲੇ ਦੇ ਕਰਕੇ ਸਾਰੀਆਂ ਜਿਹੜੀਆਂ ਇਹ ਪਰਦੇ ਖੁੱਲਣਗੇ, ਉਹ ਇਹਨੂੰ ਕੋਸਣਗੇ ਫਿਰ ਆਪੇ ਵੀ ਤੂੰ ਛੇੜਾ ਛੇੜਿਆ ਤੇ ਆ ਥਾਂ ਸਾਨੇ ਪਰਦੇ ਚੱਕੇ। ਮੈਂ ਚਾਹੁੰਦਾ ਨਹੀਂ ਸੀ ਨਾ, ਹੁਣ ਵੀ ਮੈਂ ਕਿਸੇ ਦਾ ਨਾਂ ਨਾ ਲਿਆ ਕਦੇ ਨਾ ਲਵਾਂ, ਮੈਂ ਤਾਂ ਮੂਹਰੇ ਪੇਸ਼ ਕਰੀ ਚੱਲੂ। ਕੀ ਬੋਲੂਗਾ ਜੀ? ਫਿਰ ਦੁਬਾਰੇ ਦੱਸਦੇ ਆ, ਤਸਵੀਰਾਂ ਮੂੰਹੋਂ ਬੋਲਦੀਆਂ, ਰਸਾਲੇ ਮੂੰਹੋਂ ਬੋਲਦੇ, ਅਖਬਾਰਾਂ ਮੂੰਹੋਂ ਬੋਲਦੀਆਂ, ਵੈਬਸਾਈਟਾਂ ਮੂੰਹੋਂ ਬੋਲਦੀਆਂ। ਪੇਸ਼ ਕਰੋ।
ਉਹ ਕਹਿੰਦੇ ਸਾਨੂੰ।